ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ Dr Harman Zira। ਦੋਸਤੋ, ਅੱਜ ਅਸੀਂ 5 ਅਜਿਹੀਆਂ ਖਾਣ ਵਾਲੀਆਂ ਚੀਜ਼ਾਂ ਦੀ ਗੱਲ ਕਰਾਂਗੇ ਜਿਨ੍ਹਾਂ ਨੂੰ ਅਸੀਂ ਰਾਤ ਨੂੰ ਜੇ ਭਿਉਂ ਕੇ ਸਵੇਰੇ ਖਾਂਦੇ ਆ ਤਾਂ ਸਾਡੀ ਸਿਹਤ ਤਾਂ ਤੰਦਰੁਸਤ ਰਹਿੰਦੀ ਰਹਿੰਦੀ ਆ, ਇਹਦੇ ਨਾਲ ਨਾਲ ਅਸੀਂ ਕਈ ਬਿਮਾਰੀਆਂ ਤੋਂ ਵੀ ਬਚੇ ਰਹਿੰਦੇ ਆ। ਕਿਉਂਕਿ ਦੋਸਤੋ, ਜਿਵੇਂ ਜਿਵੇਂ ਉਮਰ ਵੱਧਦੀ ਆ, ਸਾਡੀ ਉਮਰ ਵਧਣ ਨਾਲ ਸਾਡੇ ਸਰੀਰ 'ਚ ਪੌਸ਼ਟਿਕ ਤੱਤਾਂ ਦੀ ਕਮੀ ਆਉਣੀ ਸ਼ੁਰੂ ਹੋ ਜਾਂਦੀ ਆ ਤੇ ਸਾਨੂੰ ਕਈ ਬਿਮਾਰੀਆਂ ਘੇਰ ਲੈਂਦੀਆਂ ਏ। ਸੋ ਜੇ ਅਸੀਂ ਇਹਨਾਂ ਚੀਜ਼ਾਂ ਦਾ ਰੈਗੂਲਰ ਇਸਤੇਮਾਲ ਕਰਾਂਗੇ ਤਾਂ ਅਸੀਂ ਤੰਦਰੁਸਤ ਰਹਿ ਸਕਦੇ ਹਾਂ, ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹਾਂ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ 'ਚ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਆਓ ਦੋਸਤੋ, ਉਹਨਾਂ ਚੀਜ਼ਾਂ ਦੀ ਗੱਲ ਕਰਦੇ ਬਿਨਾਂ ਕਿਸੇ ਦੇਰੀ ਤੋਂ। ਦੋਸਤੋ, ਜੇ ਪਹਿਲੀ ਚੀਜ਼ ਦੀ ਗੱਲ ਕਰੀਏ ਤਾਂ ਉਹ ਹੈਗੀ ਆ ਖਸਖਸ। ਦੋਸਤੋ, ਖਸਖਸ ਦੇ ਜਿਹੜੇ ਛੋਟੇ-ਛੋਟੇ ਦਾਣੇ ਆ, ਉਹਨਾਂ ਦੇ ਵਿੱਚ ਵਿਟਾਮਿਨਸ ਤੇ ਖਣਿਜ ਭਰਪੂਰ ਮਾਤਰਾ 'ਚ ਭਰੇ ਹੁੰਦੇ ਆ। ਖਸਖਸ ਵਿੱਚ ਕੈਲਸ਼ੀਅਮ, ਪੋਟਾਸ਼ੀਅਮ, ਫਾਸਫੋਰਸ, ਜ਼ਿੰਕ ਤੇ ਹੈਲਦੀ ਫੈਟ ਵੀ ਇਹ 'ਚ ਪਾਏ ਜਾਂਦੇ ਆ। ਫਾਈਬਰ ਵੀ ਇਹ 'ਚ ਬੜਾ ਵਧੀਆ ਹੁੰਦਾ, ਕਾਰਬੋਹਾਈਡਰੇਟ, ਪ੍ਰੋਟੀਨਸ, ਸਾਨੂੰ ਸਾਰਾ ਕੁਝ ਬੜੀ ਵਧੀਆ ਮਾਤਰਾ 'ਚ ਮਿਲ ਜਾਂਦਾ। ਦੋਸਤੋ, ਖਸਖਸ ਸਾਡੀਆਂ ਹੱਡੀਆਂ ਨੂੰ ਵੀ ਮਜ਼ਬੂਤ ਬਣਾਉਂਦੀ ਆ, ਸਾਡੀਆਂ ਹੱਡੀਆਂ ਵਾਸਤੇ ਬਹੁਤ ਲਾਹੇਵੰਦ ਆ। ਇਹਦੇ ਨਾਲ ਨਾਲ ਸਾਡੇ ਦਿਲ ਦੀ ਸਿਹਤ ਵਾਸਤੇ ਵੀ ਬਹੁਤ ਵਧੀਆ ਮੰਨੀ ਗਈ ਖਸਖਸ। ਤੇ ਦੋਸਤੋ, ਖਸਖਸ ਜੇ ਅਸੀਂ ਰੋਜ਼ਾਨਾ ਖਾਂਦੇ ਆ, ਇਹਦੇ ਨਾਲ ਸਾਡੀ ਜਿਹੜੀ ਪਾਚਨ ਕਿਰਿਆ ਏ, ਸਾਡੀ ਡਾਈਜੈਸ਼ਨ ਵਧੀਆ ਰਹਿੰਦੀ ਆ ਤੇ ਇਹ ਸਾਡੀ ਸਕਿਨ ਵਾਸਤੇ ਵੀ ਬੜੀ ਲਾਹੇਵੰਦ ਆ। ਸਾਡੀ ਸਕਿਨ ਨੂੰ ਜਵਾਨ ਰੱਖਦੀ ਆ ਤੇ ਜਿਹੜੀਆਂ ਝੁਰੜੀਆਂ ਪੈ ਜਾਂਦੀਆਂ ਏ, ਉਹਨਾਂ ਤੋਂ ਵੀ ਸਾਨੂੰ ਬਚਾ ਕੇ ਰੱਖਦੀ ਆ। ਤੇ ਦੋਸਤੋ, ਉਮਰ ਵਧਣ ਦੇ ਨਾਲ ਜਿਹੜੀਆਂ ਸਾਡੀਆਂ ਦਰਦਾਂ ਦੀ ਸ਼ਿਕਾਇਤ ਆ ਜਾਂਦੀ ਸਾਡੇ ਸਰੀਰ 'ਚ ਜਾਂ ਜੋੜਾਂ 'ਚ, ਉਹਨਾਂ ਤੋਂ ਵੀ ਬੜੀ ਲਾਹੇਵੰਦ ਆ ਖਸਖਸ। ਸੋ ਇਹਨੂੰ ਖਾਣ ਦਾ ਵਧੀਆ ਸਹੀ ਤਰੀਕਾ ਕੀ ਹੈ, ਢੰਗ ਕਿਹੜਾ ਹੈ? ਦੋਸਤੋ, ਅਖੀਰ ਤੇ ਅਸੀਂ ਇਹ ਵੀ ਗੱਲ ਕਰਾਂਗੇ ਵੀਡੀਓ ਦੇ ਅਖੀਰ ਤੇ ਵੀ ਇਹਨਾਂ ਪੰਜੇ ਚੀਜ਼ਾਂ ਨੂੰ ਭਿਉਂ ਕੇ ਖਾਣਾ ਕਿਉਂ ਜ਼ਰੂਰੀ ਆ, ਉਹਦਾ ਇੱਕ ਵਿਗਿਆਨਕ ਉਹਦੇ ਪਿੱਛੇ ਕਾਰਨ ਹੈਗਾ, ਉਹ ਵੀ ਜਾਣਾਂਗੇ। ਸੋ ਖਸਖਸ ਨੂੰ ਖਾਣ ਦਾ ਸਹੀ ਤਰੀਕਾ ਇਹ ਆ ਵੀ ਇੱਕ ਚਮਚਾ ਖਸਖਸ ਦੇ ਬੀਜ ਤੁਸੀਂ ਰਾਤ ਨੂੰ ਭਿਉਂ ਕੇ ਰੱਖ ਦਿਓ ਪਾਣੀ 'ਚ ਤੇ ਸਵੇਰੇ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਲੈਣਾ ਏ, ਗ੍ਰਾਈਂਡ ਕਰ ਲੈਣਾ ਏ। ਉਸ ਤੋਂ ਬਾਅਦ ਇਹ ਪੀਸੀ ਹੋਈ ਜਿਹੜਾ ਇੱਕ ਚਮਚਾ ਖਸਖਸ ਦਾ, ਇਹ ਤੁਸੀਂ ਦੁੱਧ 'ਚ ਮਿਲਾ ਕੇ ਪੀਣੀ ਆ। ਦੁੱਧ ਠੰਡਾ ਵੀ ਲੈ ਸਕਦੇ ਆ, ਗਰਮ ਵੀ ਲੈ ਸਕਦੇ ਹੋ। ਸੋ ਇਹਦੇ ਨਾਲ ਤੁਹਾਨੂੰ ਜਿੰਨੇ ਵੀ ਪੌਸ਼ਟਿਕ ਤੱਤ ਖਸਖਸ ਵਿਚਲੇ, ਉਹ ਬੜੀ ਵਧੀਆ ਮਾਤਰਾ 'ਚ ਤੁਹਾਨੂੰ ਮਿਲ ਜਾਣਗੇ। ਦੋਸਤੋ, ਅਗਲੀ ਖਾਣ ਵਾਲੀ ਜਿਹੜੀ ਚੀਜ਼ ਆ, ਉਹ ਹੈਗੀ ਆ ਸੌਗੀ। ਦੋਸਤੋ, ਸੌਗੀ ਦੇ ਵਿੱਚ ਆਇਰਨ ਬੜੀ ਵਧੀਆ ਮਾਤਰਾ 'ਚ ਹੁੰਦਾ ਏ। ਇਹਦੇ ਨਾਲ ਨਾਲ ਇਹ ਸਾਡੇ ਡਾਈਜੈਸ਼ਨ ਨੂੰ ਵੀ ਵਧੀਆ ਬਣਾਉਂਦੀ ਹੈ। ਇਹਦੇ ਵਿੱਚ ਐਂਟੀਆਕਸੀਡੈਂਟ ਵੀ ਬੜੇ ਵਧੀਆ ਹੁੰਦੇ ਆ ਤੇ ਸਾਡੇ ਪੇਟ ਨੂੰ ਵੀ ਸਾਫ਼ ਕਰਦੀ ਆ। ਤੇ ਇਹਦੇ ਵਿੱਚ ਆਇਰਨ ਵਧੀਆ ਹੋਣ ਕਰਕੇ ਸਾਨੂੰ ਖੂਨ ਦੀ ਕਮੀ ਨਹੀਂ ਹੋਣ ਦਿੰਦੀ। ਸਾਡਾ ਜਿਹੜਾ ਨਵਾਂ ਖੂਨ ਆ, ਉਹ ਵੀ ਬਣਦਾ ਏ ਜੇ ਅਸੀਂ ਸੌਗੀ ਦਾ ਇਸਤੇਮਾਲ ਕਰਦੇ ਆ।
ਇਹਦੇ ਨਾਲ ਨਾਲ ਸੌਗੀ ਦੇ ਵਿੱਚ ਪੋਟਾਸ਼ੀਅਮ ਬੜਾ ਚੰਗੀ ਮਾਤਰਾ 'ਚ ਹੁੰਦਾ ਏ, ਜਿਹੜਾ ਸਾਡੇ ਬਲੱਡ ਪ੍ਰੈਸ਼ਰ ਨੂੰ ਹੇਠਾਂ ਲੈ ਕੇ ਆਉਂਦਾ ਏ। ਸੋ ਜਿਨ੍ਹਾਂ ਲੋਕਾਂ ਦਾ ਬੀਪੀ ਵੱਧਦਾ ਏ, ਉਹਨਾਂ ਨੂੰ ਜ਼ਰੂਰ ਸੌਗੀ ਦਾ ਇਸਤੇਮਾਲ ਕਰਨਾ ਚਾਹੀਦਾ। ਤੇ ਇਹਦੇ ਵਿੱਚ ਕੈਲਸ਼ੀਅਮ ਵੀ ਬੜੀ ਵਧੀਆ ਮਾਤਰਾ 'ਚ ਪਾਇਆ ਜਾਂਦਾ ਏ, ਜਿਹੜਾ ਸਾਡੀਆਂ ਹੱਡੀਆਂ ਨੂੰ ਵੀ ਮਜ਼ਬੂਤੀ ਦਿੰਦਾ ਏ, ਸਾਡੇ ਜੋੜਾਂ ਦੀ ਜਿਹੜੀ ਲਚਕ ਆ ਉਹਨੂੰ ਵੀ ਵਧਾਉਂਦਾ ਏ। ਤੇ ਦੋਸਤੋ, ਸੌਗੀ ਵੀ ਸਾਡੀ ਸਿਹਤ ਲਈ ਬੜੀ ਲਾਹੇਵੰਦ ਆ। ਇਹਦੇ ਵਿੱਚ ਆਇਰਨ ਵੀ ਹੁੰਦਾ ਏ ਤੇ ਸਾਨੂੰ ਇਹਦੇ ਵਿੱਚ ਜਿਹੜੀ ਕੁਦਰਤੀ ਕਹਿ ਲਓ ਵੀ ਸ਼ੂਗਰ ਆ, ਉਹ ਵੀ ਮਿਲ ਜਾਂਦੀ ਆ। ਸੋ ਇਹਨੂੰ ਖਾਣ ਦਾ ਸਹੀ ਤਰੀਕਾ, ਸਹੀ ਢੰਗ ਕਿਹੜਾ ਏ? ਦੋਸਤੋ, ਸੌਗੀ ਨੂੰ ਇੱਕ ਚਮਚਾ ਸੌਗੀ ਦਾ ਤੁਸੀਂ ਰਾਤ ਨੂੰ ਭਿਉਂ ਕੇ ਰੱਖ ਦੇਣਾ ਏ ਤੇ ਸਵੇਰ ਨੂੰ ਤੁਸੀਂ ਇਹਨੂੰ ਕਹਿ ਲਓ ਵੀ ਦੁੱਧ 'ਚ ਮਿਲਾ ਕੇ ਵੀ ਲੈ ਸਕਦੇ ਆ, ਦਲੀਏ ਨਾਲ ਵੀ ਖਾ ਸਕਦੇ ਆ, ਓਟਸ ਨਾਲ ਵੀ ਖਾ ਸਕਦੇ ਆ। ਸੋ ਜੇ ਕੱਲਾ ਸੁੱਕਾ ਇਹਨੂੰ ਕੱਲਾ ਵੀ ਖਾਣਾ ਏ ਤਾਂ ਇਹਨੂੰ ਵਧੀਆ ਤਰੀਕੇ ਨਾਲ ਚਬਾ ਕੇ ਖਾਣਾ ਏ, ਤਾਂ ਜੋ ਇਹ ਵਧੀਆ ਤਰ੍ਹਾਂ ਹਜਮ ਹੋ ਜੇ ਤੇ ਸਾਨੂੰ ਸਾਰੇ ਜਿਹੜੇ ਇਹਦੇ ਵਿਚਲੇ ਪੌਸ਼ਟਿਕ ਤੱਤ ਆ, ਉਹ ਸਾਨੂੰ ਮਿਲ ਜਾਣਗੇ। ਤੇ ਦੋਸਤੋ, ਸੌਗੀ ਦੇ ਵਿੱਚ ਵਿਟਾਮਿਨ ਏ ਵੀ ਬੜਾ ਚੰਗਾ ਮਿਲ ਜਾਂਦਾ ਹੈ, ਜਿਹੜਾ ਸਾਡੀਆਂ ਅੱਖਾਂ ਨੂੰ ਵੀ ਕਹਿ ਲਓ ਵੀ ਤਾਕਤ ਦਿੰਦਾ ਹੈ। ਆਓ ਹੁਣ ਅਗਲੀ ਚੀਜ਼ ਦੀ ਗੱਲ ਕਰਦੇ ਹਾਂ। ਦੋਸਤੋ, ਅਗਲੀ ਜਿਹੜੀ ਖਾਣ ਵਾਲੀ ਚੀਜ਼ ਰਾਤ ਨੂੰ ਭਿਉਂ ਕੇ ਖਾਣੀ ਆ, ਉਹ ਹੈਗੀ ਆ ਅਲਸੀ ਦੇ ਬੀਜ। ਦੋਸਤੋ, ਅਲਸੀ ਦੇ ਬੀਜਾਂ ਵਿੱਚ ਸਾਨੂੰ ਪ੍ਰੋਟੀਨ ਮਿਲ ਜਾਂਦਾ ਏ, ਫਾਈਬਰ ਬੜੀ ਵਧੀਆ ਮਾਤਰਾ 'ਚ ਮਿਲਦਾ ਏ ਤੇ ਸਭ ਤੋਂ ਵਧੀਆ ਚੀਜ਼ ਇਹਦੇ ਵਿੱਚ ਓਮੇਗਾ 3 ਫੈਟੀ ਐਸਿਡ ਪਾਏ ਜਾਂਦੇ ਆ, ਇੱਕ ਹੈਲਦੀ ਚੰਗਾ ਫੈਟ ਪਾਇਆ ਜਾਂਦਾ, ਜਿਹੜਾ ਦੋਸਤੋ ਸਾਨੂੰ ਕੈਂਸਰ ਤੱਕ ਦੀਆਂ ਭਿਆਨਕ ਬਿਮਾਰੀਆਂ ਜਿਹੜਾ ਉਹਨਾਂ ਤੋਂ ਵੀ ਬਚਾ ਕੇ ਰੱਖਦਾ ਏ। ਤੇ ਜਿਹੜਾ ਇਹਦੇ ਵਿੱਚ ਓਮੇਗਾ 3 ਫੈਟੀ ਐਸਿਡ ਹੁੰਦਾ, ਹੈਲਦੀ ਫੈਟ ਹੁੰਦਾ, ਉਹ ਸਾਡੇ ਸਰੀਰ ਚੋਂ ਕੋਲੇਸਟ੍ਰੋਲ ਨੂੰ ਵੀ ਘਟਾਉਂਦਾ ਏ, ਜਿਹੜਾ ਮਾੜਾ ਕੋਲੇਸਟ੍ਰੋਲ LDL ਉਹਨੂੰ ਘਟਾ ਕੇ ਰੱਖਦਾ ਏ ਤੇ ਸਾਡੇ BP ਨੂੰ ਵੀ ਨਾਰਮਲ ਲਿਆਉਂਦਾ ਏ। ਸੋ ਦੋਸਤੋ, ਅਲਸੀ ਵਿੱਚ ਜਿਹੜਾ ਫਾਈਬਰ ਹੁੰਦਾ ਏ, ਇਹਦੇ ਕਰਕੇ ਸਾਨੂੰ ਕਬਜ਼ ਦੀ ਪਰੇਸ਼ਾਨੀ ਤੋਂ ਵੀ ਬਚਾ ਕੇ ਰੱਖਦਾ ਏ। ਸੋ ਅਲਸੀ ਵੀ ਬੜੀ ਲਾਹੇਵੰਦ ਆ ਸਾਡੇ ਸਰੀਰ ਵਾਸਤੇ। ਸੋ ਇੱਕ ਚਮਚਾ ਇਹਨੂੰ ਖਾਣ ਦਾ ਸਹੀ ਢੰਗ, ਸਹੀ ਤਰੀਕਾ ਇਹ ਆ ਵੀ ਇਹਨੂੰ ਅਸੀਂ ਰੋਸਟ ਕਰ ਲੈਣਾ, ਤਵੇ ਤੇ ਭੁੰਨ ਲੈਣਾ ਏ ਹਲਕਾ ਜਿਹਾ, ਤੇ ਜਦੋਂ ਇਹ ਮੱਧਮ ਜਿਹੀ ਆਂਚ ਤੇ ਰੋਸਟ ਹੋ ਗਈ, ਉਸ ਤੋਂ ਬਾਅਦ ਇਹਨੂੰ ਗ੍ਰਾਈਂਡ ਕਰ ਲਓ, ਪੀਸ ਲਓ ਤੇ ਇਹਨੂੰ ਇੱਕ ਜਾਂ ਦੋ ਚਮਚੇ ਪਾਣੀ ਵਿੱਚ ਰਾਤ ਨੂੰ ਭਿਉਂ ਕੇ ਰੱਖ ਦੇਣਾ ਹੈ। ਸੋ ਸਵੇਰ ਵੇਲੇ ਤੁਸੀਂ ਇਹਨੂੰ ਦੁੱਧ 'ਚ ਵੀ ਮਿਲਾ ਕੇ ਲੈ ਸਕਦੇ ਆ, ਦਹੀਂ 'ਚ ਵੀ ਮਿਲਾ ਕੇ ਖਾ ਸਕਦੇ ਆ, ਦਲੀਏ 'ਚ, ਖਿਚੜੀ 'ਚ ਮਿਲਾ ਕੇ ਖਾ ਸਕਦੇ ਹੋ, ਓਟਸ ਨਾਲ ਲੈ ਸਕਦੇ ਹੋ। ਤੇ ਦੋਸਤੋ, ਰੋਜ਼ਾਨਾ ਅਲਸੀ ਦਾ ਸੇਵਨ ਕਰਨਾ ਵੀ ਸਾਨੂੰ ਬੜਾ ਫਾਇਦਾ ਮਿਲਦਾ ਸਾਡੀ ਸਿਹਤ ਨੂੰ। ਅੱਗੇ ਜਿਹੜੀ ਗੱਲ ਆ, ਜਿਹੜੇ ਸਾਨੂੰ ਵਧੀਆ ਪੌਸ਼ਟਿਕ ਤੱਤ ਭਰਪੂਰ ਚੀਜ਼ ਜਿਹੜੀ ਜ਼ਰੂਰ ਖਾਣੀ ਚਾਹੀਦੀ ਭਿਉਂ ਕੇ, ਉਹ ਹੈਗੇ ਆ ਬਦਾਮ। ਦੋਸਤੋ, ਬਦਾਮ ਦੁਨੀਆ 'ਚ ਸਭ ਤੋਂ ਵੱਧ ਖਾਇਆ ਜਾਣ ਵਾਲਾ ਡਰਾਈ ਫਰੂਟ ਆ ਤੇ ਇਹਦੇ ਵਿੱਚ ਸਭ ਤੋਂ ਵੱਧ ਵਿਟਾਮਿਨਸ ਤੇ ਮਿਨਰਲ, ਖਣਿਜ ਸਾਡੇ ਸਰੀਰ ਨੂੰ ਮਿਲਦੇ ਆ। ਇਹ ਸਾਡੇ ਦਿਮਾਗ ਵਾਸਤੇ, ਸਾਡੀਆਂ ਮਾਸਪੇਸ਼ੀਆਂ ਵਾਸਤੇ, ਸਾਡੇ ਨਸਾਂ ਦੀ ਤਾਕਤ ਵਾਸਤੇ, ਸੈਂਟਰਲ ਨਰਵ ਸਿਸਟਮ ਨੂੰ ਵੀ ਤਾਕਤਵਰ ਬਣਾਉਂਦਾ ਹੈ।
ਸੋ ਦੋਸਤੋ, ਬਦਾਮ ਬੜਾ ਜ਼ਰੂਰੀ ਆ ਸਾਡੀ ਸਿਹਤ ਲਈ ਖਾਣਾ। ਸੋ ਇਹਦੇ ਵਿੱਚ ਹੈਲਦੀ ਫੈਟ ਵੀ ਹੁੰਦੇ, ਸਾਡੇ ਕੋਲੇਸਟ੍ਰੋਲ ਨੂੰ ਵੀ ਘਟਾਉਂਦਾ ਏ, ਸਾਡੇ ਭਾਰ ਨੂੰ ਵੀ ਇੱਥੋਂ ਤੱਕ ਕਿ ਘੱਟ ਕਰਨ 'ਚ ਬੜਾ ਅਹਿਮ ਰੋਲ ਆ ਬਦਾਮਾਂ ਦਾ। ਸੋ ਦੋਸਤੋ, ਇਹਨਾਂ ਨੂੰ ਖਾਣਾ ਕਿਵੇਂ ਆ? ਰਾਤ ਨੂੰ 7 ਤੋਂ 10 ਦੀ ਗਿਣਤੀ 'ਚ ਇਹਨਾਂ ਨੂੰ ਭਿਉਂ ਕੇ ਰੱਖ ਦੇਣਾ ਏ ਤੇ ਸਵੇਰ ਵੇਲੇ ਤੁਸੀਂ ਇਹਨਾਂ ਦਾ ਛਿਲਕਾ ਉਤਾਰ ਕੇ ਵਧੀਆ ਤਰ੍ਹਾਂ ਚਬਾ ਕੇ ਇਹਨਾਂ ਨੂੰ ਖਾਣਾ ਏ। ਦੋਸਤੋ, ਬਦਾਮ ਖਾਣ ਨਾਲ ਵੀ ਸਾਡੀ ਸਿਹਤ ਨੂੰ ਬੜੇ ਫਾਇਦੇ ਮਿਲਦੇ ਆ। ਸੋ ਅਗਲੀ ਜਿਹੜੀ ਖਾਣ ਵਾਲੀ ਚੀਜ਼ ਆ ਇਹਨਾਂ ਪੰਜਾਂ ਦੀ, ਜਿਹੜੀ ਅਖੀਰਲੀ ਚੀਜ਼, ਉਹ ਹੈਗੇ ਆ ਮੇਥੀ ਦਾਣਾ। ਦੋਸਤੋ, ਮੇਥੀ ਦਾਣੇ ਦੇ ਵਿੱਚ ਆਇਰਨ ਬਹੁਤ ਵਧੀਆ ਹੁੰਦਾ ਏ ਤੇ ਮੇਥੀ ਦਾਣੇ 'ਚ ਇੱਕ ਖਾਸੀਅਤ ਇਹ ਆ ਵੀ ਇਹ ਸਾਡੇ ਬਲੱਡ ਸ਼ੂਗਰ ਨੂੰ ਵੀ ਘਟਾ ਕੇ ਰੱਖਦਾ ਏ। ਇਹ 'ਚ ਫਾਈਬਰ ਵੀ ਬੜਾ ਚੰਗਾ ਹੁੰਦਾ। ਦੋਸਤੋ, ਬਲੱਡ ਸ਼ੂਗਰ ਹੁੰਦੀ ਕਿਉਂ ਬਿਮਾਰੀ ਜਿਹੜੀ ਸ਼ੂਗਰ ਦੀ, ਟਾਈਪ 2 ਡਾਇਬਟੀਜ਼ ਮਲਾਈਟਸ ਜਿਹਨੂੰ ਕਹਿੰਦੇ ਆ, ਜਦੋਂ ਸਾਡੇ ਇਨਸੂਲਿਨ ਦੀ ਸੈਂਸਿਟੀਵਿਟੀ ਘਟ ਜਾਂਦੀ, ਇਨਸੂਲਿਨ ਕੰਮ ਕਰਨਾ ਘਟ ਜਾਂਦਾ, ਤੇ ਜਿਹੜਾ ਇਹ ਮੇਥੀ ਦਾਣਾ ਏ, ਇਹ ਇਨਸੂਲਿਨ ਦੀ ਸੈਂਸਿਟੀਵਿਟੀ ਨੂੰ ਵੀ ਵਧਾ ਕੇ ਰੱਖਦਾ ਏ। ਸੋ ਸ਼ੂਗਰ ਦੇ ਮਰੀਜ਼ਾਂ ਲਈ ਤਾਂ ਕਹਿ ਲਓ ਵੀ ਇਹ ਵਰਦਾਨ ਸਾਬਤ ਹੁੰਦਾ ਏ ਮੇਥੀ ਦਾਣਾ। ਸੋ ਇੱਕ ਜਾਂ ਦੋ ਚਮਚੇ ਰਾਤ ਨੂੰ ਤੁਸੀਂ ਭਿਉਂ ਕੇ ਰੱਖ ਦਿਓ ਪਾਣੀ 'ਚ, ਸਵੇਰ ਨੂੰ ਇਹ ਪਾਣੀ ਪੀਣਾ ਵੀ ਆ ਤੇ ਮੇਥੀ ਦਾਣਾ ਚਬਾ ਕੇ ਵੀ ਖਾਣਾ। ਸੋ ਇਹਦੇ ਨਾਲ ਇੱਕ ਤਾਂ ਤੁਹਾਡੀ ਬਲੱਡ ਸ਼ੂਗਰ ਵੀ ਹੌਲੀ ਹੌਲੀ ਕੰਟਰੋਲ 'ਚ ਆ ਜਾਊਗੀ ਤੇ ਤੁਹਾਡਾ ਜਿਹੜਾ ਕਬਜ਼ ਦੀ ਪਰੇਸ਼ਾਨੀ ਤੋਂ ਵੀ ਤੁਹਾਨੂੰ ਫਾਇਦਾ ਮਿਲੂਗਾ ਤੇ ਇਹ ਤੁਹਾਡੇ ਭਾਰ ਨੂੰ ਵੀ ਘੱਟ ਕਰਨ ਦੀ ਤਾਕਤ ਰੱਖਦਾ ਮੇਥੀ ਦਾਣਾ। ਸੋ ਦੋਸਤੋ, ਇਹ ਤਾਂ ਚੀਜ਼ਾਂ ਸੀ ਜਿਹੜੀਆਂ ਸਾਡੇ ਸਰੀਰ ਵਾਸਤੇ ਬਹੁਤ ਜ਼ਰੂਰੀ ਆ, ਸਾਨੂੰ ਤੰਦਰੁਸਤ ਰੱਖਣ ਵਾਸਤੇ, ਜਿਹੜੀਆਂ ਅਸੀਂ ਸਵੇਰੇ ਖਾਣੀਆਂ। ਸੋ ਆਓ ਹੁਣ ਕਾਰਨ ਜਾਣਦੇ ਵੀ ਇਹਨਾਂ ਨੂੰ ਭਿਉਂ ਕੇ ਹੀ ਕਿਉਂ ਖਾਣਾ ਜ਼ਰੂਰੀ ਆ। ਦੋਸਤੋ, ਵਿਗਿਆਨ ਨੇ ਇਹ ਸਾਬਤ ਕਰਤਾ ਏ ਵੀ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਭਿਉਂ ਕੇ ਖਾਵਾਂਗੇ ਤਾਂ ਸਾਨੂੰ ਜ਼ਿਆਦਾ ਫਾਇਦਾ ਮਿਲਦਾ ਏ। ਵੈਸੇ ਵੀ ਕਈ ਲੋਕ ਇਹ ਕਹਿੰਦੇ ਆ ਵੀ ਇਹਨਾਂ ਦੀ ਤਸੀਰ ਗਰਮ ਹੁੰਦੀ ਆ, ਭਿਉਣਾ ਜ਼ਰੂਰੀ ਆ। ਪਰ ਦੋਸਤੋ, ਜੇ ਵਿਗਿਆਨਕ ਤੌਰ ਤੇ ਵੇਖੀਏ ਤਾਂ ਇਹਦੇ ਵਿੱਚ ਫਾਈਟਿਕ ਐਸਿਡ ਇਹਨਾਂ ਚੀਜ਼ਾਂ 'ਚ ਹੁੰਦਾ ਇੱਕ, ਜਿਹੜਾ ਇਹਨਾਂ ਚੀਜ਼ਾਂ ਦਾ ਜਿਹੜਾ ਡਾਈਜੈਸ਼ਨ ਆ, ਇਹਨਾਂ ਨੂੰ ਹਜਮ ਨਹੀਂ ਹੋਣ ਦਿੰਦਾ ਤੇ ਇਹਨਾਂ ਦੀ ਅਬਜ਼ੌਰਪਸ਼ਨ ਵੀ ਇਹਨਾਂ ਨੂੰ ਸੋਖਣ ਨਹੀਂ ਦਿੰਦਾ ਸਰੀਰ 'ਚ ਇਹਨਾਂ ਦੇ ਪੌਸ਼ਟਿਕ ਤੱਤਾਂ ਨੂੰ। ਸੋ ਜੇ ਅਸੀਂ ਭਿਉਂਦੇ ਆ ਤਾਂ ਇਹਦੇ ਵਿਚਲਾ ਜਿਹੜਾ ਫਾਈਟਿਕ ਐਸਿਡ ਆ, ਉਹਦਾ ਅਸਰ ਬਿਲਕੁਲ ਕਹਿ ਲਓ ਵੀ ਖਤਮ ਹੋ ਜਾਂਦਾ ਹੈ, ਨਿਊਟਰਲਾਈਜ਼ ਹੋ ਜਾਂਦਾ ਹੈ ਫਾਈਟਿਕ ਐਸਿਡ ਦਾ ਅਸਰ। ਸੋ ਇਹਨਾਂ ਨੂੰ ਭਿਉਣਾ ਬਹੁਤ ਜ਼ਰੂਰੀ ਆ। ਇਹਨਾਂ ਨੂੰ ਭਿਉਣ ਨਾਲ ਇਹ ਓਨਾ ਹੀ ਸਾਡੇ ਸਰੀਰ ਵਾਸਤੇ ਲਾਹੇਵੰਦ ਰਹਿੰਦੇ, ਓਨਾ ਹੀ ਵੱਧ ਅਸਰ ਕਰਦੀਆਂ ਇਹ ਚੀਜ਼ਾਂ। ਸੋ ਦੋਸਤੋ, ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਇਸ ਜਾਣਕਾਰੀ ਦਾ ਲਾਭ ਲੈ ਸਕਣ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਿਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਤੇ ਸੌਖੇ ਤਰੀਕੇ ਨਾਲ ਪਹੁੰਚ ਜਾਣ। ਦੋਸਤੋ, ਕਾਫੀ ਸਮਾਂ ਕਹਿ ਲਓ ਵੀ ਬਣਾ ਨਹੀਂ ਸਕੇ ਸਿਹਤ ਸੰਬੰਧੀ ਵੀਡੀਓ, ਮੈਂ ਮਾਫੀ ਚਾਹੁੰਦਾ ਹਾਂ। ਸੋ ਹੁਣ ਤੁਹਾਨੂੰ ਲਗਾਤਾਰ ਸਿਹਤ ਸੰਬੰਧੀ ਜਿਹੜੇ ਸੁਝਾਅ ਏ ਉਹ ਦਿੰਦਾ ਰਹੂੰਗਾ ਤੇ ਬਿਮਾਰੀਆਂ ਨਾਲ ਕਿਵੇਂ ਲੜਨਾ ਏ, ਕਿਵੇਂ ਤੁਸੀਂ ਬਿਨਾਂ ਦਵਾਈ ਤੋਂ ਠੀਕ ਰਹਿ ਸਕਦੇ ਆ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਸਾਂਝੀ ਕਰਦਾ ਰਵਾਂਗਾ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਵੱਧ ਤੋਂ ਵੱਧ। ਸੋ ਇਜਾਜ਼ਤ ਦਿਓ, ਧੰਨਵਾਦ।